ਜਦੋਂ ਇਹ ਗੱਲ ਹੋਈ, ਸਭ ਨੇ ਮਤਲਬ ਅੱਗੇ ਆ ਕੇ ਮਦਦ ਕੀਤੀ। ਆਪਣੇ ਸ਼ਹਿਰ ਦੀ ਹੈ, ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਕੋਈ ਡਾਕਟਰ, ਕੋਈ ਸਮਾਜ ਸੇਵੀ ਸੰਸਥਾ, ਤੁਹਾਡੀਆਂ ਸੰਸਥਾਵਾਂ, ਜਿੰਨੇ ਪੱਤਰਕਾਰ ਸੀ, ਸਭ ਨੇ ਨਾਲ ਦੀ ਨਾਲ ਪੈਸੇ ਦੇਣੇ ਸ਼ੁਰੂ ਕਰਤੇ ਸੀ। ਯਾਰ, ਇੰਨੀ ਸਾਡੀ ਪਹੁੰਚ ਆ, ਅਸੀਂ ਆਪਦੀ ਪਹੁੰਚ ਤੋਂ ਵੱਧ ਕੇ ਮਦਦ ਕਰ ਰਹੇ ਹਾਂ। ਲੇਕਿਨ ਧੰਨਵਾਦ ਤਾਂ ਮੈਂ ਕਰਦਾ ਸੈਂਟਰਲ ਗਵਰਨਮੈਂਟ ਦਾ, ਭਾਰਤ ਸਰਕਾਰ ਦਾ, ਉਹਨਾਂ ਨੇ ਸਾਡਾ ਇੱਕ ਵੀ ਰੁਪਈਆ ਨਹੀਂ ਲੱਗਣ ਦਿੱਤਾ। ਕਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ। ਪਰਿਵਾਰ ਦੇ ਨਾਲ ਇਹ ਹਾਦਸਾ ਹੋਇਆ, ਉਹਦੇ ਲਈ ਕੋਈ ਅਲਫਾਜ਼ ਨਹੀਂ, ਲੇਕਿਨ ਮੈਂ ਧੰਨਵਾਦ ਕਰਨਾ ਚਾਹੁੰਦਾ ਕਿ ਇਹੋ ਜਿਹੇ ਮੌਕਿਆਂ ਤੇ ਨਾ ਆਪਣੇ ਇਨਸਾਨੀਅਤ ਦਾ ਪਤਾ ਲੱਗਦਾ ਆਸੇ-ਪਾਸੇ ਵਾਲੇ ਲੋਕਾਂ ਨੂੰ। ਜਦੋਂ ਇਹ ਗੱਲ ਹੋਈ, ਸਭ ਨੇ ਮਤਲਬ ਅੱਗੇ ਆ ਕੇ ਮਦਦ ਕੀਤੀ। ਆਪਣੇ ਸ਼ਹਿਰ ਦੀ ਹੈ, ਮੈਂ ਨਾਂ ਨਹੀਂ ਕਿਸੇ ਦਾ ਲੈਂਦਾ, ਕੋਈ ਡਾਕਟਰ, ਕੋਈ ਸਮਾਜ ਸੇਵੀ ਸੰਸਥਾ, ਤੁਹਾਡੀਆਂ ਸੰਸਥਾਵਾਂ, ਜਿੰਨੇ ਪੱਤਰਕਾਰ ਸੀ, ਸਭ ਨੇ ਨਾਲ ਦੀ ਨਾਲ ਪੈਸੇ ਦੇਣੇ ਸ਼ੁਰੂ ਕਰਤੇ ਸੀ। ਯਾਰ, ਇੰਨੀ ਸਾਡੀ ਪਹੁੰਚ ਆ, ਅਸੀਂ ਆਪਦੀ ਪਹੁੰਚ ਤੋਂ ਵੱਧ ਕੇ ਮਦਦ ਕਰ ਰਹੇ ਹਾਂ। ਲੇਕਿਨ ਧੰਨਵਾਦ ਤਾਂ ਮੈਂ ਕਰਦਾ ਸੈਂਟਰਲ ਗਵਰਨਮੈਂਟ ਦਾ, ਭਾਰਤ ਸਰਕਾਰ ਦਾ, ਉਹਨਾਂ ਨੇ ਸਾਡਾ ਇੱਕ ਵੀ ਰੁਪਈਆ ਨਹੀਂ ਲੱਗਣ ਦਿੱਤਾ। ਕਰਨ ਆਪਦੇ ਪਰਿਵਾਰ ਦਾ ਇਕਲੌਤਾ ਕਮਾਊ ਪੁੱਤ ਸੀ, ਇਕੱਲਾ ਬੇਟਾ ਸੀ। ਫਾਦਰ ਤੋਂ, ਅਮਰਜੀਤ ਤੋਂ, ਇਹਨਾਂ ਤੋਂ ਬਾਹਲਾ ਕੰਮ ਨਹੀਂ ਹੁੰਦਾ, ਸ਼ੂਗਰ ਦੇ ਮਰੀਜ਼ ਨੇ। ਤਾਂ ਜਿਹੜੇ ਪੈਸੇ ਇਕੱਠੇ ਹੋਏ ਆ, ਉਹ ਅਸੀਂ ਪਰਿਵਾਰ ਨੂੰ ਦਿੱਤੇ ਆ। ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਗਾਹਾਂ ਵੀ ਆਪਾਂ ਨੂੰ ਮਦਦ ਕਰਕੇ ਇਹਨਾਂ ਨੂੰ ਆਪਦੇ ਪੈਰਾਂ ਤੇ ਦੁਬਾਰਾ ਖੜਾ ਕਰਨਾ ਪਊਗਾ। ਸਮੇਂ ਨਾਲ, ਵਿਦ ਟਾਈਮ ਜ਼ਰੂਰ ਜ਼ਖਮ ਭਰੂਗਾ, ਪਰ ਉਹਨਾਂ ਨੂੰ ਜਿਨ੍ਹਾਂ ਦਾ ਪੁੱਤ ਗਿਆ, ਉਹਦੀ ਕਮੀ, ਉਹਦੀ ਘਾਟ ਸਦਾ ਮਹਿਸੂਸ ਹੁੰਦੀ ਰਹੂਗੀ। ਮੈਂ ਬੀਬਾ ਜੀ ਹਰਸਿਮਰਤ ਕੌਰ ਬਾਦਲ ਜੀ ਦਾ, ਸੈਂਟਰਲ ਗਵਰਨਮੈਂਟ ਦਾ, ਜਿਨ੍ਹਾਂ ਨੇ ਆਪਦਾ ਸਮਝ ਕੇ ਸਾਡੀ ਮਦਦ ਕੀਤੀ। ਸਾਡਾ ਆਪਦਾ ਭਰਾ ਸੀ ਯਾਰ, ਸਾਡੇ ਗਿੱਦੜਬਾਹੇ ਦਾ, ਨਾਲ ਹੀ ਇੱਥੇ ਰਹਿੰਦਾ ਸੀ, ਬੱਚਿਆਂ ਨਾਲ ਪੜ੍ਹਦਾ ਸੀ, ਸਾਡੇ ਨਾਲ ਖੇਡਦਾ ਸੀ, ਬਾਹਰ ਗਿਆ, ਬੜੀ ਉਮੀਦ ਸੀ ਕਿ 8 ਤਰੀਕ ਨੂੰ ਵਾਪਸ ਆਊਗਾ। ਸਾਡਾ ਆਪਦਾ ਭਰਾ ਗਿਆ, ਕਿਸੇ ਦਾ ਪੁੱਤ, ਕਿਸੇ ਦਾ ਭਰਾ, ਕਿਸੇ ਦਾ ਭਾਈ, ਉਹਨਾਂ ਦੀ ਕਮੀ ਹਮੇਸ਼ਾ ਪੂਰੀ।